ਵਰੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ ਜਿਸ ਵਿੱਚ ਇੱਕ ਔਰਤ ਅਤੇ ਇੱਕ ਨੌਜਵਾਨ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਪਿੰਡ ਹੋਡੇ ਤੋਂ ਮਾਂ ਤੇ ਪੁੱਤਰ ਸਮਰਾਲਾ ਵੱਲ ਆ ਰਹੇ ਸਨ। ਪੂਰੇ ਤੋਂ ਘਰ ਵਾਪਸ ਆਉਣ ਲਈ ਜਿਵੇਂ ਮੁੜੇ ਤਾਂ ਲੁਧਿਆਣਾ ਸਾਈਡ ਤੋਂ ਇੱਕ ਤੇਜ਼ ਰਫ਼ਤਾਰ ਰੈਸਰ ਬਾਈਕ ਨੇ ਐਕਟਿਵਾ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। ਇਸ ਭਿਆਨਕ ਟੱਕਰ ਵਿੱਚ ਰੈਸਰ ਬਾਈਕਰ ਸਵਾਰ ਅਤੇ ਐਕਟਿਵਾ ਸਵਾਰ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ। ਐਕਟਿਵਾ ਚਲਾ ਰਿਆ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ ਜਿਸ ਨੂੰ ਸਿਵਲ ਹਸਪਤਾਲ ਸਮਰਾਲਾ ਲਿਆਂਦਾ ਗਿਆ। ਟੋਟਲਾ ਸ਼ਮਸਪੁਰੇ ਪਿੰਡ ਆ ਜਿੱਥੇ ਦੁਰਘਟਨਾ ਹੋਈ ਹੈ ਮਾੜੀ ਕਿਸਮਤ ਨਾਲ ਇਹ ਕਿਵੇਂ ਹੋਈ ਦੁਰਘਟਨਾ ਇਹ ਦੁਰਘਟਨਾ ਦੇਖੋ ਇੱਕ ਧਮਾਕਾ ਹੋਇਆ ਅਸੀਂ ਤਾਂ ਨੱਗਨਵਾਸੀ ਆ ਅਸੀਂ ਥੋੜੀ ਦੇਰ ਬਾਅਦ ਪਹੁੰਚੇ ਆ ਆਉਣ ਤੇ ਪਤਾ ਲੱਗਿਆ ਵੀ ਜਿਹੜੇ ਹਰ ਵਾਰ ਐਤਵਾਰ ਇੱਥੋਂ ਬਾਈਕਰ ਲੰਘਦੇ ਆ ਜਿਹੜੇ ਬਹੁਤ ਤੇਜ਼ੀ ਨਾਲ ਚੱਲਦੇ ਨੇ ਮੇਰਾ ਖਿਆਲ ਆ 150 ਆ ਬਾਬੂ ਉਹਨਾਂ ਦੀ ਸਪੀਡ ਹੁੰਦੀ ਆ ਉਹਨਾਂ ਦੇ ਨਾਲ ਕੋਈ ਐਕਟਿਵਾ ਤੇ ਜਾ ਰਹੇ ਸ਼ਾਇਦ ਮਾਂ ਪੁੱਤ ਸੀਗੇ ਉਹ ਟਕਰਾਏ ਆ ਇਹਨਾਂ ਨਾਲ ਜੀਤ ਚ ਮਾਂ ਤਾਂ ਚੱਲ ਵਸੀ ਆ ਤੇ ਬੱਚੇ ਦੇ ਸੀਰੀਅਸ ਹਟਾ ਨਹੀਂ ਤੇ ਜਿਹੜਾ ਬਾਈਕਰ ਹੈ ਉਹ ਵੀ بچਿਆ ਨਹੀਂ ਸੋ ਸਾਡੀ ਇਹ ਧਿਆਨ ਦਿਵਾਉਣ ਵਾਲਾ ਸਾਡੀ ਗੱਲ ਹੈਗੀ ਆ ਕਿ ਕੀ ਇਹ ਪੁਲਿਸ ਪ੍ਰਸ਼ਾਸਨ ਨੂੰ ਇੰਨੀ ਸਪੀਡ ਨਾਲ ਇੰਨੇ ਸਾਲਾਂ ਤੋਂ ਜਾਂਦੇ ਦਿਖੇ ਨਹੀਂ ਉਲਟਾ ਸਾਨੂੰ ਕੋਈ ਇੱਥੇ ਰੋਕਿਆ ਸ਼ਾਇਦ ਪੁਲਿਸ ਮੁਲਾਜ਼ਮ ਲੱਗਦਾ ਸੀ ਉਹ ਕਹਿੰਦਾ ਜੀ ਇਹਨਾਂ ਕੋਲ ਮਨਜ਼ੂਰੀ ਹੁੰਦੀ ਹੈ ਤੇ ਜਦੋਂ ਅਸੀਂ ਗੱਲ ਕੀਤੀ ਕਿ ਉਹਨਾਂ ਦੀ ਮਨਜ਼ੂਰੀ ਸਾਨੂੰ ਦਿਖਾਓ ਤਾਂ ਉਹ ਦਿਖਾਉਣ ਦੇ ਯੋਗ ਨਹੀਂ ਸੀ ਇਸਕੇ ਫੋਨ ਤੇ ਮੰਗਾਲੋ ਚਾਹੇ ਜਨ ਵਿਕਵਰੀ ਦਿਖਾ ਦਿਓ ਪਰ ਉਹ ਨਹੀਂ ਦਿਖਾ ਸਕੇ ਤੋਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਅਸੀਂ ਵੀ ਜਿਹੜੇ ਬਾਈਕਰ ਮੌਤ ਦਾ ਸਮਾਨ ਲੈ ਕੇ ਬਾਹਰ ਐ ਤੁਹਾਨੂੰ ਸੜਕਾਂ ਦੇਖੋ ਮਦੇ ਨੇ ਇਹਨਾਂ ਨੂੰ ਰੋਕਿਆ ਜਾਵੇ ਦੇਖੋ ਹੁਣ ਦੋ ਜਾਨਾਂ ਗਈਆਂ ਨੇ ਹੋਰ ਵੀ ਜਾ ਸਕਦੀਆਂ ਸੀ ਕੁਝ ਵੀ ਹੋ ਸਕਦਾ ਸੀ ਜੀ ਹਾਂ ਜੀ ਇਹ ਕਿਵੇਂ ਹੋਇਆ ਹੱਸ ਇਹ ਸਾਡੀ ਕੋਠੀ ਦੇ ਬਿਲਕੁਲ ਸਾਹਮਣੇ ਹੋਇਆ ਜੀ ਇਹ ਬਾਈਕ ਸਵਾਰਾਂ ਦੀ ਗਲਤੀ ਨਾਲ ਹੋਇਆ ਜੀ ਬਾਈਕ ਸਵਾਰ ਜਾਨੀ ਕਿ ਹਰ ਸੰਡੇ ਕਹਿੰਦੇ ਨੇ ਵੀ ਰੋਜ਼ ਹਰ ਸੰਡੇ ਨਿਕਲਦੇ ਨੇ ਇਹ ਇਹ 8 ਤੋਂ 10 15 ਬੰਦੇ ਹੁੰਦੇ ਨੇ ਰੋਜ਼ ਹਰ ਸੰਡੇ ਨਿਕਲਦੇ ਨੇ ਇਹ ਤੇ ਇੱਥੇ ਸਾਡੇ ਘਟਾ ਉਥੋਂ ਲੋਕਲ ਸਾਡੇ ਪਿੰਡ ਤੋਂ ਹੀ ਸੀਗੇ ਮਾਪੁੱਤ ਉਹ ਜਾ ਰਹੇ ਸੀਗੇ ਰੋਡ ਕੱਟ ਤੋਂ ਰੋਰਪਾਰ ਕਰ ਰਹੇ ਸੀਗੇ ਉਹਨਾਂ ਦੇ ਵਿੱਚ ਇਹ ਵੱਜੇ ਨੇ ਬਹੁਤ ਜ਼ੋਰ ਨਾਲ ਤੇ ਬਾਈਕ ਨੂੰ ਵੀ ਅੱਗ ਲੱਗ ਗਈ ਇਹਨਾਂ ਦੇ ਮੌਕੇ ਤੇ ਤੇ ਮੌਕੇ ਦੇ ਮੁੰਡੇ ਦੀ ਵੀ ਡੈਥ ਹੋ ਗਈ ਉਹਨਾਂ ਦੇ ਮਾਤਾ ਜੀ ਦੀ ਵੀ ਡੈਥ ਹੋ ਗਈ ਤੇ ਬਾਈਕਰਾਬ ਵੀ ਡੈਥ ਹੋ ਗਈ ਵੀ ਇੱਕ ਟੋਸ ਉਹਨਾਂ ਕਿੱਥੇ ਦੇ ਸੀ ਇਹ ਨਾਲ ਹੀ ਲੋਕਲ ਹੈਡੋਂ ਪਿੰਡ ਆ ਸਾਡੇ ਨਾਲ ਹੀ ਬਿਲਕੁਲ ਉੱਥੇ ਦੇ ਸੀ ਹਾਂਜੀ ਤੇ ਬਾਈਕਰ ਦੀ ਬਾਈਕਰ ਦਾ ਹਜੇ ਕੁਝ ਨਹੀਂ ਕਰ ਰਹੇ ਨੇ ਪਤਾ ਕਰ ਰਹੇ ਨੇ ਪਤਾ ਨਹੀਂ ਕਿਹੜੇ ਪਿੰਡ ਤੋਂ ਕਿੱਥੋਂ ਨੇ ਇਹਦੇ ਨਾਲ ਦੇ ਸੀਗੇ ਜਿਹੜੇ ਉਹ ਮੁੰਡੇ ਭੱਜ ਗਏ ਉਹ ਖੜੇ ਨਹੀਂ ਗਏ ਤੇ ਬਾਈਕਰ ਦੀ ਕਿੰਨੀ ਕੀ ਸਪੀਡ ਹੋਗੀ ਬਾਈਕਰ ਤਾਂ 150 ਹੋਊਗਾ ਜੀ ਯੂਰ ਆਊਟ ਕੋਈ ਇਹਨਾਂ ਨੂੰ ਪਰਮਿਸ਼ਨਸ ਵਗੈਰਾ ਵੀ ਨਹੀਂ ਕਹਿ ਰਹੇ ਨੇ ਪ੍ਰਸ਼ਾਸਨ ਹੀ ਕਹਿ ਰਿਹਾ ਵੀ ਪਰਮਿਸ਼ਨ ਇਹਨਾਂ ਕੋਲ ਹੁੰਦੀ ਆ ਉਹ ਤਾਂ ਵੀਰ ਜੀ ਕਹਿ ਕੇ ਹਟੇ ਨੇ ਵੀ ਸਾਨੂੰ ਦਿਖਾਓ ਜੇ ਹੁੰਦੀ ਆ ਤਾਂ ਸਾਨੂੰ ਦਿਖਾਈ ਜਾਵੇ ਇਹਨਾਂ ਨੂੰ ਕੋਈ ਗੜੀ ਪਰਮਿਸ਼ਨ ਹੁੰਦੀ ਆ ਇਹ ਹਾਈਵੇ ਤਾਂ ਇਹ ਸੋ ਰੋਡ ਤਾਂ ਲੱਗ ਹੁੰਦੇ ਨੇ ਬਾਈਕਰਾਂ ਵਾਲੇ ਤਾਂ ਇਹ ਸੋ ਰੋਡ ਤੇ ਹਾਈਵੇ ਤੇ ਤਾਂ ਮੇਰੇ ਹਿਸਾਬ ਨਾਲ ਬਾਈਕਰ ਨੂੰ ਚੱਲਣੀ ਨਹੀਂ ਚਾਹੀਦੀ ਜੀ ਅੱਜ ਕੀ ਲੱਗਦਾ ਮੇਰਾ ਨੋ ਇਸੇ ਤਰਸੇਮ ਨਾਲ ਆ ਜੀ ਸਾਡੀ ਐਸਐਸ ਟੀਮ ਸਮਰਾਲਾ ਜੀ ਤੇ ਅੱਜ ਇੱਕ ਐਕਸੀਡੈਂਟ ਹੋਇਆ ਆਪਣੇ ਕਾਲਾ ਵਿੱਚ ਕੀ ਹੈ ਜੀ ਇਹ ਡਿਟੇਲ ਉਹ ਦੱਸ ਲਓ ਜੀ ਆਪਸ ਵਿੱਚ ਹੀ ਦੋ ਵਿਕਲ ਟਕਰਾ ਗਏ ਜੀ ਹਾਂ ਤੇ ਇੱਕ ਲੇਡੀ ਤੇ ਇੱਕ ਬੰਦੇ ਦੀ ਡੈਥ ਹੋ ਗਈ ਆਪਣੇ ਇਹ ਬਾਈਕਰ ਸੀਗੇ ਜੀ ਜਿਨ੍ਹਾਂ ਨਾਲ ਟੱਕਰ ਹੋਈ ਹੈ ਇੱਕ ਰੈਸਲ ਮੋਟਰਸਾਈਕਲ ਸੀਗਾ ਜੀ ਹਾਂਜੀ ਇੱਕ ਕਿਧਰੋਂ ਆ ਰਹੇ ਸੀ ਕਿਧਰ ਨੂੰ ਜਾਣਾ ਸੀਗਾ ਜੀ ਇਹਨਾਂ ਨੂੰ ਚੰਡੀਗੜ੍ਹੋਂ ਬੱਲੂ ਜਾ ਰਹੇ ਸੀ ਲੁਧਿਆਣੇ ਤੋਂ ਆ ਰਹੇ ਸੀ ਤੇ ਜਿਹੜੀ ਦੂਸਰੀ ਐਕਟ ਵਾ ਸੀ ਉਹ ਕਿੱਥੋਂ ਆ ਰਹੀ ਸੀਗੀ ਉਹ ਕਪੜਿਆਂ ਦੇ ਕ੍ਰੋਸ ਕਰ ਰਹੀ ਸੀਗੀ ਕੱਟ ਓਕੇ ਇਹ ਆਪਣੇ ਕੋਈ ਜਕਮੀ ਵੀ ਹੋਏ ਹਾਂਜੀ ਇੱਕ ਜ਼ਖਮੀ ਹੋਇਆ ਜੀ ਉਹਦੇ ਪਿੱਛੇ ਜਿਹੜੀ ਲੇਡੀ ਬੈਠੀ ਸੀ ਉਹਦੀ ਡੈਥ ਹੋ ਗਈ ਸਪੋਰਟਸ ਬਾਈਕ ਤੇ ਲੜਕਾ ਜਾ ਰਿਹਾ ਸੀਗਾ ਏਡੋ ਵਾਲੇ ਪਾਸੇ ਤੋਂ ਮਤਲਬ ਲੁਧਿਆਣੇ ਤੋਂ ਚੰਡੀਗੜ੍ਹ ਜਾ ਰਹੇ ਸੀਗੇ ਤੇ ਰਸਤੇ 'ਚੋਂ ਦਾ ਐਕਸੀਡੈਂਟ ਹੋਇਆ ਇੱਕ ਸਕੂਟਰੀ ਔਰ ਬਾਈਕਰ ਨਾਲ ਐਕਸੀਡੈਂਟ ਹੋਇਆ ਉਹਦੇ ਵਿੱਚ ਇੱਕ ਦੋ ਜਣਿਆਂ ਦੀ ਡੈਥ ਹੋ ਗਈਆਂ ਜੋ ਸਪੋਰਟਸ ਬਾਈਕ ਚਲਾ ਰਿਹਾ ਸੀਗਾ ਉਸਦੀ ਡੈਥ ਹੋਈ ਹੈ ਜੋ ਲੇਡੀ ਪਿੱਛੇ ਬੈਠੀ ਹੋਈ ਸੀ ਉਹਦੀ ਡੈਥ ਹੋਈ ਹੈ ਨਾਲ ਉਹਨਾਂ ਦਾ ਇੱਕ ਲੜਕਾ ਸੀਗਾ ਉਹ ਇੰਜਰਡ ਹੈ ਉਹਦੇ ਫੈਕਚਰ ਹੈ ਸਰ ਕਿੰਨੀ ਦੀ ਉਮਰ ਹੈਗੀ ਆ ਇਹ ਬਾਈਕਰ ਵੀ ਕਿੰਨੀ ਸੀ ਤਾਂ ਜੈਡੀ ਜੋ ਬਾਈਕਰ ਆ ਉਹ ਲਗਭਗ 40 ইয়ার্স ਦਾ ਲੱਗ ਰਿਹਾ ਤੇ ਜੋ ਜੈਡੀ ਦੀ ਡੈਥ ਹੋਈ ਆ 50 ਪਲੱਸ ਤੇ ਸਭ ਜਿਹੜਾ ਜਿਹੜਾ ਉਹਦੇ ਇੰਜਰੀ ਕਿੰਨੀ ਫ੍ਰੈਕਚਰ ਸਭ ਉਹ ਫਿਗਰ ਦੇ ਵਿੱਚ ਬਾਕੀ ਠੀਕ ਆ ਉਹਦੀ ਏਜ 38 ਦੇ ਲਗਭਗ ਲੱਗਦਾ ਇਹਨਾਂ ਦੇ ਪਿੰਡ ਕਿੱ데 ਹੈ ਹੈਡੂ ਦੇ ਕੋਲ ਨਹੀਂ ਰਹਿੰਦੇ ਤੇ ਜਿਨ੍ਹਾਂ ਦੀ ਡੈਥ ਹੋਈ ਹੈ ਜੈਡੀ ਦੀ ਉਹ ਉਹਨਾਂ ਦੇ ਮਦਰ ਹੀ ਸੀਗਾ